ਕਬੂਤਰ ਬਾਜ਼ਾਂ ਦੀ ਜਦੋਂ ਗੱਲ ਵੀਰੇ ਚੱਲਦੀ, ਧਮੋਟ ਵਾਲੇ ਫੌਜੀ ਦੀ ਵੀ ਗੱਲ ਹੈਗੀ ਚੱਲਦੀ। ਉਹ ਕਬੂਤਰ ਬਾਜ਼ਾਂ ਦੀ ਜਦੋਂ ਗੱਲ ਵੀਰੇ ਚੱਲਦੀ, ਧਮੋਟ ਵਾਲੇ ਫੌਜੀ ਦੀ ਵੀ ਗੱਲ ਹੈਗੀ ਚੱਲਦੀ। ਕਬੂਤਰਬਾਜ਼ੀ ਦੇ ਜਿਹੜੇ ਵੱਡੇ ਮੱਲ ਹੋਏ ਨੇ, ਉਹ ਧਮੋਟ ਵਾਲੇ ਫੌਜੀ ਸਾਹਿਬ ਉਹਨਾਂ ਵਿੱਚੋਂ ਹੋਏ ਨੇ। ਕਬੂਤਰਬਾਜ਼ੀ ਦੇ ਜਿਹੜੇ ਵੱਡੇ ਮੱਲ ਹੋਏ ਨੇ, ਧਮੋਟ ਵਾਲੇ ਫੌਜੀ ਸਾਹਿਬ ਉਹਨਾਂ ਵਿੱਚੋਂ ਹੋਏ ਨੇ। ਨਸਲਾਂ ਦੀ ਗੱਲ ਜਦੋਂ ਕਿਤੇ ਹੁੰਦੀ ਆ, ਧਮੋਟ ਵਾਲੇ ਕਬੂਤਰਾਂ ਦੀ ਗੱਲ ਵੀਰੇ ਹੁੰਦੀ ਆ। ਨਸਲਾਂ ਦੀ ਗੱਲ ਜਦੋਂ ਕਿਤੇ ਹੁੰਦੀ ਆ, ਧਮੋਟ ਵਾਲੇ ਕਬੂਤਰਾਂ ਦੀ ਗੱਲ ਵੀਰੇ ਹੁੰਦੀ ਆ। ਆਪਣੇ ਸਮੇਂ 'ਚ ਜਦੋਂ ਬਾਜ਼ੀਆਂ ਸੀ ਛੱਡਦਾ ਧਮੋਟ ਵਾਲਾ ਫੌਜੀ, ਪੱਕੀਆਂ ਕੰਧਾਂ 'ਚ ਰਿਹਾ ਗੁੱਲ ਮੇਖਾਂ ਗੱਡਦਾ। ਆਪਣੇ ਸਮੇਂ 'ਚ ਜਦੋਂ ਬਾਜ਼ੀਆਂ ਸੀ ਛੱਡਦਾ, ਪੱਕੀਆਂ ਕੰਧਾਂ 'ਚ ਰਿਹਾ ਉਹ ਫੌਜੀ ਗੁੱਲ ਮੇਖਾਂ ਗੱਡਦਾ। ਪੱਕੀਆਂ ਕੰਧਾਂ 'ਚ ਰਿਹਾ ਉਹ ਫੌਜੀ ਗੁੱਲ ਮੇਖਾਂ ਗੱਡਦਾ। ਕਹਿ ਕੇ ਸਵੇਰੇ ਕਈ ਬਾਜ਼ੀਆਂ ਸੀ ਜਿੱਤੀਆਂ, ਕਹਿ ਕੇ ਸਵੇਰੇ ਕਈ ਬਾਜ਼ੀਆਂ ਸੀ ਜਿੱਤੀਆਂ, ਕਾਲ ਸਿਰੀ ਨਾਲ ਤਿੰਨ ਬਾਜ਼ੀਆਂ ਸੀ ਜਿੱਤੀਆਂ, ਕਾਲ ਸਿਰੀ ਨਾਲ ਤਿੰਨ ਬਾਜ਼ੀਆਂ ਸੀ ਜਿੱਤੀਆਂ। ਨਸਲਾਂ ਤਾਂ ਤਿੰਨ ਚਾਰ ਫੌਜੀ ਨੇ ਬਣਾਤੀਆਂ, ਨਸਲਾਂ ਤਾਂ ਤਿੰਨ ਚਾਰ ਫੌਜੀ ਨੇ ਬਣਾਤੀਆਂ। ਟਾਂਕੀ ਅਤੇ ਕਾਲ ਸਿਰੀ ਉਹ ਸੀ ਉਹ ਬਹੁਤੀਆਂ ਉਡਾਵੀਆਂ, ਕਾਲ ਸਿਰੀ ਟਾਂਕੀ ਇਹ ਸੀ ਬਹੁਤੀਆਂ ਉਡਾਵੀਆਂ। ਨਸਲਾਂ ਤਾਂ ਤਿੰਨ ਚਾਰ ਫੌਜੀ ਨੇ ਬਣਾਤੀਆਂ। ਪੁਰਾਣੇ ਤਾਂ ਖਿਲਾਰੀ ਵੀਰੇ ਸਾਰੇ ਹੀ ਨੇ ਜਾਣਦੇ, ਪੁਰਾਣੇ ਤਾਂ ਖਿਲਾਰੀ ਵੀਰੇ ਸਾਰੇ ਹੀ ਨੇ ਜਾਣਦੇ, ਧਮੋਟ ਵਾਲੇ ਫੌਜੀ ਨੂੰ ਸਾਰੇ ਹੀ ਨੇ ਜਾਣਦੇ, ਧਮੋਟ ਵਾਲੇ ਫੌਜੀ ਨੂੰ ਸਾਰੇ ਹੀ ਨੇ ਜਾਣਦੇ। ਟਾਂਕੀ ਅਤੇ ਕਾਲ ਸਿਰੀ ਉਹ ਜਿੱਥੇ ਸੀਗਾ ਛੱਡਦਾ, ਟਾਂਕੀ ਅਤੇ ਕਾਲ ਸਿਰੀ ਜਿੱਥੇ ਸੀਗਾ ਛੱਡਦਾ, ਉਹ ਪੱਕੀਆਂ ਕੰਧਾਂ 'ਚ ਰਿਹਾ ਗੁੱਲ ਮੇਖਾਂ ਗੱਡਦਾ, ਪੱਕੀਆਂ ਕੰਧਾਂ 'ਚ ਰਿਹਾ ਗੁੱਲ ਮੇਖਾਂ ਗੱਡਦਾ। ਨਸਲਾਂ ਦੀ ਗੱਲ ਜਿੱਥੇ ਕਿਤੇ ਹੁੰਦੀ ਆ, ਧਮੋਟ ਵਾਲੇ ਕਬੂਤਰਾਂ ਦੀ ਗੱਲ ਵੀਰੇ ਹੁੰਦੀ ਆ। ਨਸਲਾਂ ਦੀ ਗੱਲ ਜਦੋਂ ਕਿਤੇ ਚੱਲਦੀ, ਉਹ ਧਮੋਟ ਵਾਲੇ ਕਬੂਤਰਾਂ ਦੀ ਗੱਲ ਪਹਿਲਾਂ ਚੱਲਦੀ, ਧਮੋਟ ਵਾਲੇ ਕਬੂਤਰਾਂ ਦੀ ਗੱਲ ਵੀ ਆ ਚੱਲਦੀ। ਨਸਲਾਂ ਦੀ ਗੱਲ ਜਿੱਥੇ ਕਿਤੇ ਹੁੰਦੀ ਆ, ਉਹ ਫੌਜੀ ਵਾਲੇ ਕਬੂਤਰਾਂ ਦੀ ਗੱਲ ਵੀਰੇ ਹੁੰਦੀ ਆ, ਧਮੋਟ ਵਾਲੇ ਕਬੂਤਰਾਂ ਦੀ ਗੱਲ ਵੀਰੇ ਹੁੰਦੀ ਆ। ਆਪਣੇ ਸਮੇਂ 'ਚ ਜਦੋਂ ਬਾਜ਼ੀਆਂ ਸੀ ਛੱਡਦਾ, ਉਹ ਪੱਕੀਆਂ ਕੰਧਾਂ 'ਚ ਰਿਹਾ ਗੁੱਲ ਮੇਖਾਂ ਗੱਡਦਾ, ਪੱਕੀਆਂ ਕੰਧਾਂ 'ਚ ਰਿਹਾ ਗੁੱਲ ਮੇਖਾਂ ਗੱਡਦਾ।